ਡਿਸਟ੍ਰਿਕਟ ਪੁਲਿਸ ਮੁਕਤਸਰ ਵੱਲੋਂ ਜੋ ਰੀਸੈਂਟ ਪਾਸਟ ਤੇ ਟਾਵਰ ਇਕਵਿਪਮੈਂਟ ਥੈਫਟ ਦੀ ਇਨਸੀਡੈਂਟ ਰਿਪੋਰਟ ਹੋ ਰਹੇ ਸੀਗੇ ਔਰ ਇਹ ਕਾਫੀ ਐਡਜੋਇਨਿੰਗ ਡਿਸਟ੍ਰਿਕਟ ਤੇ ਵੀ ਰਿਪੋਰਟਸ ਹੋਏ ਸੀਗੇ, ਤੇ ਇਸ ਬੇਸ ਤੇ ਲੰਬੀ ਪੁਲਿਸ ਨੇ ਪ੍ਰੋਮਪਟਲੀ ਤੇ ਸਪੌਂਟੇਨੀਅਸਲੀ ਕੰਮ ਕੀਤਾ ਤੇ ਇਸ 'ਚ ਰਿਕਵਰੀ ਕੀਤੀ ਹੈਗੀ ਇਫੈਕਟ। ਤੋ ਇਸ ਮੈਟਰ 'ਚ ਚਾਰ ਅਕਿਊਜ਼ਡ ਦੀ ਅਰੈਸਟ ਕੀਤੀ ਹੈਗੀ ਤੇ ਅੱਠ ਜੋ ਹੈਗੇ ਬੀਬੀਯੂ ਕਾਰਡਸ ਜੋ ਹੈ ਰਿਕਵਰ ਹੋਏ ਹੈਗੇ। ਤੋ ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਮੋਬਾਈਲ ਟਾਵਰਸ ਤੇ ਜੋ ਹੈ ਕਾਰਡਸ ਜੋ ਹੈਗੇ, ਇਹਨਾਂ ਦੇ ਟੈਕਨੀਕਲ ਸਾਈਡ ਤੋਂ ਹੀ ਯੂਜ਼ ਹੁੰਦੇ ਹੈਗੇ। ਤੋ ਇਨੀਸ਼ੀਅਲੀ ਇਹ ਗੱਲ ਸਾਹਮਣੇ ਆਈ ਤਫਤੀਸ਼ ਤੇ ਕਿ ਇਹਨਾਂ ਦੇ ਜੋ ਮੋਬਾਈਲ ਟਾਵਰ ਦਾ ਜੋ ਕੰਪਨੀ ਜਿਨ੍ਹਾਂ ਦੇ ਥਰੂ ਕੰਮ ਕਰਾਂਦੀ ਹੈਗੀ, ਉਹਨਾਂ ਦੇ ਹੀ ਕੋਈ EMPLOYEE ਜਾਂ ਜੋ ਉਹਨਾਂ ਦੇ ਟੈਕਨੀਕਲ ਡੋਮੇਨ 'ਚ ਜੋ ਬੰਦੇ ਪਹਿਲਾਂ ਕੰਮ ਕਰਦੇ ਰਹੇ ਹੈ, ਉਹੀ ਇਸ ਚੀਜ਼ ਤੇ ਇੱਕ ਇਨਫੋਰਮੇਸ਼ਨ ਅੱਗੇ ਦੱਸਣ ਨੂੰ ਤੇ ਸਾਰੇ ਗੈਂਗ ਤੇ ਇਨਵੋਲਵਡ ਹੈਗੇ। ਤੇ ਇਸ 'ਚ ਪੁਲਿਸ ਅਸੀਂ ਫਰਦਰ ਪੁੱਛਗਿੱਛ ਕਰ ਰਹੇ ਹੈਗੇ ਤੇ ਬਾਕੀ ਐਡਜੋਇਨਿੰਗ ਡਿਸਟ੍ਰਿਕਟ ਦੇ ਜੋ ਫਰੀਦਕੋਟ ਦੇ, ਬਠਿੰਡਾ ਦੇ, ਫਾਜ਼ਿਲਕਾ ਦੇ ਵੀ ਜੋ ਮੈਟਰਸ ਇਸੀ ਤਰ੍ਹਾਂ ਦੇ ਹੋਏ ਹੈਗੇ ਤੇ ਉਹ ਵੀ ਇਸ ਦੇ ਨਾਲ ਸੋਲਵ ਹੋਏ ਹੈਗੇ। ਤੋ ਇਸ 'ਚ ਮੁਕਤਸਰ ਪੁਲਿਸ ਨੇ ਬੜਾ ਚੰਗਾ ਕੰਮ ਕੀਤਾ ਕਿ ਇਸ ਨੂੰ ਸਾਰੀ ਮੈਪਿੰਗ ਕੀਤੀ, ਕਿੱਥੇ ਕਿੱਥੇ ਇਨਸੀਡੈਂਟ ਇਹ ਟਾਵਰ ਥੈਫਟ ਵਾਲੇ ਜੋ ਇਕਵਿਪਮੈਂਟ ਦੇ ਥੈਫਟ ਕੰਕਰੈਂਟਲੀ ਹੋ ਰਹੀ ਸੀਗੀ ਵੱਖ-ਵੱਖ ਏਰੀਆਜ਼ ਤੇ, ਉਹਨਾਂ ਨੂੰ ਸਾਰਿਆਂ ਨੂੰ ਮੈਪ ਕੀਤਾ ਤੇ ਐਸਐਚਓ ਲੰਬੀ ਨੇ, ਟੀਮ ਸੀਆਈਏ ਨੇ ਤੇ ਐਸਪੀਡੀ ਸਾਹਿਬ ਨੇ, ਇਹਨਾਂ ਨੇ ਕੋਆਰਡੀਨੇਟ ਕਰਕੇ ਸਾਰਾ ਬਾਕੀ ਡਿਸਟ੍ਰਿਕਟਸ ਤੇ ਵੀ ਸਾਰੀ ਉਸ ਚੀਜ਼ ਨੂੰ ਡਿਵੈਲਪ ਕੀਤਾ ਤੇ ਫਰਦਰ ਇਹਨਾਂ ਨੂੰ ਕ੍ਰੈਕ ਡਾਊਨ ਕਰਕੇ ਚਾਰ ਬੰਦਿਆਂ ਨੂੰ ਅਰੈਸਟ ਕੀਤਾ ਹੈ। ਤੋ ਇਸ ਦੇ ਵੀ ਫਰਦਰ ਜੋ ਲਿੰਕੇਜਸ ਤੇ ਕੋਈ ਗੱਲ ਸਾਹਮਣੇ ਆਏਗੀ ਕਿ ਇਹ ਫਰਦਰ ਕਿਸ ਨੂੰ ਕਾਰਡਸ ਜੋ ਜਾਣੇ ਸੀਗੇ ਜਾਂ ਲਾਰਜਰ ਇਸ 'ਚ ਕਨਸਪੀਰੇਸੀ ਜਾਂ ਪਿਕਚਰ ਕੀ ਹੈਗੀ ਹੈ, ਉਹ ਅਸੀਂ ਤਫਤੀਸ਼ ਤੇ ਅੱਗੇ ਲੈ ਕੇ ਆਵਾਂਗੇ। ਤੋ ਅੱਜ ਦੀ ਜੋ ਪੁੱਛਗਿੱਛ ਤੇ ਜੋ ਗੱਲ ਸਾਹਮਣੇ ਯਹੀ ਆਈ ਹੈਗੀ ਕਿ ਹੁਣ ਤੱਕ ਕਿ ਇਹ ਜੋ ਬੰਦੇ ਹੈਗੇ ਇੱਕ ਲਾਰਜਰ ਨੈਟਵਰਕ ਤੇ ਇਨਵੋਲਵਡ ਹੈਗੇ, ਇਹ ਸੌਰਟ ਆਫ ਮਤਲਬ ਫੁੱਟ ਸੋਲਜਰ ਹੈਗੇ ਜੋ ਇਹ ਕਾਰਡਸ ਦੀ ਚੋਰੀਆਂ ਤੇ ਇਨਵੋਲਵਡ ਹੁੰਦੇ ਆ ਤੇ ਫਰਦਰ ਆਪਣੇ ਇੰਟਰਮੀਡੀਅਰੀਜ਼ ਨੂੰ ਸਪਲਾਈ ਕਰਦੇ ਹੈਗੇ ਤੇ ਫਰਦਰ ਹੀ ਅੱਗੇ ਵੀ ਵੇਚੇ ਜਾਂਦੇ। ਇਹ ਪੁਲਿਸ ਨੇ ਸਾਰਾ ਪੈਟਰਨ ਐਨਾਲਿਸਿਸ ਕੀਤਾ, ਜਿੱਥੇ ਜਿੱਥੇ ਵੀ ਇਨਸੀਡੈਂਟ ਹੋਏ ਸੀ ਮੈਪਿੰਗ ਕੀਤੀ ਗਈ, ਸਸਪੈਕਟਸ ਆਈਡੈਂਟੀਫਾਈ ਕੀਤੇ ਗਏ, ਉਹਨਾਂ ਸਸਪੈਕਟਸ ਨੂੰ ਫਿਰ ਸਰਵੇਲੈਂਸ 'ਚ ਰੱਖਿਆ ਗਿਆ। ਤੇ ਉਹ ਇੱਕ ਪੁਲਿਸਿੰਗ ਡੋਮੇਨ ਦਾ ਇੱਕ ਆਪਰੇਸ਼ਨਲ ਕੰਮ ਹੈਗਾ, ਤਾਂ ਉਸ ਤੇ ਅ, ਕਾਫੀ ਟਾਈਮ ਤੋਂ ਪੁਲਿਸ ਉਸ 'ਚ ਲੱਗੀ ਹੋਈ ਸੀਗੀ ਤੇ ਉਸ ਦੇ ਬੇਸ ਤੇ ਹੀ ਅੱਗੇ ਐਕਸ਼ਨ ਕੀਤਾ। ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਹੈਗਾ ਕਿ ਇਹ ਜੋ ਐਗਜ਼ੀਕਿਊਟ ਕਰਨ ਵਾਲੇ ਹੈਗੇ, ਜੋ ਚੋਰੀ ਕਰਨ ਵਾਲੇ ਬੰਦੇ ਹੈਗੇ, ਇਹਨਾਂ ਨੂੰ ਤਾਂ ਇਹ ਇਤਨੀ ਟਾਸਕਿੰਗ ਹੈਗੀ ਹੈ ਕਿ ਉਹ ਕਿਸ ਏਰੀਆ ਤੇ ਜਾ ਕੇ ਇਹਨਾਂ ਨੇ ਚੋਰੀ ਕਰਨੀ ਹੈ। ਇਹ ਅੱਗੇ ਆਪਣੇ ਇੰਟਰਮੀਡੀਏਰੀ ਨੂੰ ਦਿੰਦੇ ਸੀਗੇ ਤੇ ਫਰਦਰ ਉਸ ਦੀ ਹੀ ਪੁੱਛਗਿੱਛ ਤੇ ਗੱਲ ਕਲੀਅਰ ਹੋ ਸਕੇਗੀ ਅੱਗੇ ਐਂਡ ਯੂਜ਼ਰ ਕੌਣ ਹੈਗਾ ਤੇ ਕਨਸਾਈਨਮੈਂਟ ਇਹ ਇਸ ਤਰ੍ਹਾਂ ਵਾਲੀ ਕਿੱਥੇ ਜਾ ਰਹੀ ਸੀ।